ਮੇਰਾ ਨਾਂ ਹਰਵਿੰਦਰ ਕੌਰ ਆ, ਬਾਸਰ ਕੇ ਭੈਣੀ ਦੇ ਅਸੀਂ ਰਹਿਣ ਵਾਲੇ ਆ ਤੇ ਇਹਨਾਂ ਦੇ ਪਿਤਾ ਨਾਲ ਪੈਸਿਆਂ ਦਾ ਲੈਣ ਦੇਣ ਹੀ ਤੇ ਪਰ ਕਿਨਾਂ ਦਾ ਘਰ ਆਣ ਕੇ ਗੋਲੀਆਂ ਚਲਾ ਕੇ ਗਏ ਆ। ਅਸੀਂ ਕਿਹਾ ਵੀ ਇੱਕ ਦੋ ਦਿਨਾਂ ਤੱਕ ਪੈਸੇ ਦਿੱ- ਦੇ ਦਾਂਗੇ, ਪਰ ਉਹਨਾਂ ਨਹੀਂ ਸੁਣੀ ਵੀ, ਉਹ ਆਉਂਦੇ ਆ ਡੈ ਪਏ ਗੋਲੀਆਂ ਚਲਾਉਣ।
ਕਿੰਨੇ ਜਣੇ ਆਏ ਸੀ ਜੀ?
ਪੰਜ ਜਣੇ ਹੀ, ਮੇਨ ਬੰਦਾ ਰਾਜਾ ਹੀ ਆ।
ਕਿੰਨੀਆਂ ਗੋਲੀਆਂ ਚੱਲੀਆਂ?
ਚਾਰ ਗੋਲੀਆਂ ਚੱਲੀਆਂ।
ਗੋਲੀ ਕਿਸੇ ਦੇ ਲੱਗੀ ਵੀ ਹੈ ਜੀ?
ਹਾਂਜੀ, ਮੇਰੇ ਬੱਚੇ ਦੇ ਲੱਗੀ, ਅੱਠ ਸਾਲ ਦਾ ਬੱਚਾ ਮੇਰਾ, ਉਹਦੀ ਲੱਤ 'ਚ ਲੱਗੀ ਆ ਗੋਲੀ।
ਪੁਲਿਸ ਪ੍ਰਸ਼ਾਸਨ ਨੂੰ ਕੋਈ ਰਿਪੋਰਟ ਕੀਤੀ ਹੈ ਜੀ?
ਹਾਂਜੀ, ਕੀਤੀ ਆ, ਇੱਕ ਮੌਕੇ ਤੇ ਫੜਾਤਾ ਇਹ ਬੰਦਾ, ਬਾਕੀ ਭੱਜ ਗਏ ਇਹ।
ਮੰਗ ਕੀ ਕਰਦੇ ਹੋ ਜੀ?
ਮੰਗ ਇਹੋ ਕਰਦੇ ਕਿ ਛੇਤੀ ਤੋਂ ਛੇਤੀ ਨੂੰ ਇਨਸਾਫ ਦਿਵਾਇਆ ਜਾਵੇ।
ਮੇਰਾ ਨਾਮ ਗੁਰਜੰਟ ਸਿੰਘ ਹੈ, ਬਾਸਰ ਕੇ ਪਿੰਡ ਦਾ ਰਹਿਣ ਵਾਲਾ ਮੈਂ।
ਕੀ ਘਟਨਾ ਵਾਪਰੀ ਹੈ ਜੀ?
ਘਟਨਾ ਕੋਈ ਨਹੀਂ, ਭਰਾ ਦੇ ਵੱਡੇ ਨਾਲ ਪੈਸਿਆਂ ਦਾ ਲੈਣ ਦੇਣ ਸੀਗਾ ਤੇ ਭਰਾ ਵੱਡਾ ਘਰੇ ਨਹੀਂ ਸੀਗਾ ਤੇ ਘਰ ਆਏ ਤਿੰਨ ਚਾਰ ਅਣਪਛਾਤੇ, ਇੱਕ ਦਾ ਨਾਮ ਰਾਜਾ, ਤਿੰਨ ਅਣਪਛਾਤੇ ਨੇ ਤੇ ਆ ਕੇ ਭਤੀਜੇ ਦੇ ਗੋਲੀਆਂ ਚਲਾ ਕੇ ਗਏ ਨੇ।
ਗੋਲੀ ਕਿੱਥੇ ਵੱਜੀ ਹੈ ਜੀ?
ਗੋਲੀ ਲੱਤ 'ਤੇ ਵੱਜੀ ਨੇ ਸਾਈਡ ਤੇ।
ਤੁਹਾਡੇ ਭਤੀਜੇ ਦੇ?
ਹਾਂਜੀ।
ਮੰਗ ਕੀ ਕਰਦੇ ਪਏ ਪ੍ਰਸ਼ਾਸਨ ਤੋਂ?
ਮੰਗ ਇਹੀ ਜਿਹੜੇ ਤਿੰਨ ਫਰਾਰ ਆ ਉਹ ਗ੍ਰਿਫਤਾਰ ਕੀਤੇ ਜਾਣ ਤੇ ਇਨਸਾਫ ਦਿਵਾਇਆ ਜਾਵੇ।
ਕਿਸੇ ਨੂੰ ਫੜਿਆ ਵੀ ਗਿਆ ਤੇ
ਇੱਕ ਨੂੰ ਫੜਿਆ ਸੀਗਾ ਤਾਂ ਲਾਗੋਂ ਬਾਅਦ ਵਿੱਚ ਆਂਢ ਗੁਆਂਢ ਨੇ ਆ ਕੇ ਤੇ ਮਤਲਬ ਕਿ ਕੁੱਟਮਾਰ ਕੀਤੀ ਉਹਦੇ ਨਾਲ।
ਰਿਪੋਰਟ ਹੋਈ ਪੁਲਿਸ ਪ੍ਰਸ਼ਾਸਨ ਵੱਲੋਂ?
ਹਾਂ, ਹੋਈ ਹੈ।
ਕਿੰਨੇ ਫਾਇਰ ਕੀਤੇ ਸੀ ਉਹਨੇ?
ਚਾਰ ਫਾਇਰ ਕੀਤੇ ਸੀਗੇ, ਜਿਹਦੇ ਵਿੱਚ ਪਹਿਲਾ ਮੁੰਡੇ ਨੇ ਕੀਤਾ, ਜਿਹਨੂੰ ਕਿ ਕੁੱਟਮਾਰ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤਾ ਗਿਆ।
ਠੀਕ ਹੈ।